Punjab roadways Punbus P R T C ਦੇ ਕੱਚੇ ਮੁਲਾਜ਼ਮ ਆ, ਜਿਹੜੇ ਲੰਬੇ ਸਮੇਂ ਤੋਂ ਇਹਨਾਂ ਵਿਭਾਗਾਂ ਦੇ ਵਿੱਚ ਨੌਕਰੀਆਂ ਕਰਦੇ ਆ ਰਹੇ ਆ, ਪਰ ਲਗਾਤਾਰ ਸਾਡੇ ਕੱਚੇ ਮੁਲਾਜ਼ਮਾਂ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਜਦੋਂ ਵੀ ਸਰਕਾਰਾਂ ਕੋਲ ਮੰਗ ਕਰਦੇ ਹਾਂ ਵੀ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ ਤੇ ਸਾਡੇ ਜਿਹੜੇ ਮੁਲਾਜ਼ਮਾਂ ਨਾਲ ਸ਼ੋਸ਼ਣ ਹੋ ਰਿਹਾ ਉਹਨੂੰ ਬੰਦ ਕੀਤਾ ਜਾਵੇ। ਸੈਂਕੜੇ ਮੁਲਾਜ਼ਮ ਆ ਜਿਹੜੇ ਸਾਡੇ ਜਿਹੜੇ ਸੈਂਕੜੇ ਜਿਹੜੇ ਐਕਸੀਡੈਂਟ ਹਾਦਸਿਆਂ 'ਚ ਮੌਤਾਂ ਹੋ ਗਈਆਂ ਜਾਂ ਜਿਹੜੀਆਂ ਅਚਨਚੇਤ ਮੌਤਾਂ ਹੋ ਗਈਆਂ, ਉਹਨਾਂ ਦੇ ਪਰਿਵਾਰਾਂ ਨੂੰ ਲਾਭ ਦੇਣੇ ਵਿਭਾਗ ਦੀ ਠੇਕੇਦਾਰ ਦੀਆਂ ਜ਼ਿੰਮੇਵਾਰੀਆਂ ਨੇ, ਪਰ ਸੈਂਕੜੇ ਮੁਲਾਜ਼ਮਾਂ ਦੀਆਂ ਮੌਤਾਂ ਹੋਣ ਤੋਂ ਬਾਅਦ ਕਿਸੇ ਵੀ ਮੁਲਾਜ਼ਮ ਨੂੰ ਕੋਈ ਉਹਦਾ ਲਾਭ ਨਹੀਂ ਮਿਲਿਆ। ਸਰਕਾਰ ਨੇ ਜਦੋਂ ਸੱਤਾ 'ਚ ਆਉਣਾ ਸੀ ਤੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆਏ ਸੀ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੈ ਕੇ ਆਉਣ ਦੀਆਂ ਗੱਲਾਂ ਕਰਦੇ ਸੀ। ਲਗਾਤਾਰ ਸਾਡੇ ਵਿਭਾਗ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਬੱਸ ਸਟੈਂਡ ਠੇਕੇ ਤੇ, ਬੱਸਾਂ ਕਿਲੋਮੀਟਰ, ਮੁਲਾਜ਼ਮ ਜਿਹੜੇ ਨੌਜਵਾਨ ਨੇ ਉਹ ਠੇਕੇਦਾਰੀ ਰਾਹੀਂ ਭਰਤੀਆਂ। ਦੂਜੇ ਪਾਸੇ ਸੀਐਮ ਸਾਹਿਬ ਸਟੇਟਮੈਂਟਾਂ ਦੇ ਰਹੇ ਨੇ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਠੇਕੇਦਾਰੀ ਪ੍ਰਥਾ ਖਤਮ ਕਰਤੀ, ਜਿਹੜਾ ਠੇਕੇਦਾਰ ਲੁੱਟ ਕਰਦਾ। ਉਹੀ ਠੇਕੇਦਾਰ ਜਿਹੜੇ ਹਰਿਆਣੇ ਦਿੱਲੀ ਦੀਆਂ ਸਰਕਾਰਾਂ ਨੇ ਕੱਢਤੇ ਆ, ਉਹੀ ਸਾਡਾ ਸਰਕਾਰ ਪੰਜਾਬ ਦੀ, ਉਹੀ ਸਾਡਾ ਟਰਾਂਸਪੋਰਟ ਦਾ ਵਿਭਾਗ ਉਹਨਾਂ ਨੂੰ ਅਪਣਾ ਕੇ ਸਾਡੇ ਨੌਜਵਾਨਾਂ ਦਾ ਵੀ ਸ਼ੋਸ਼ਣ ਕਰਾ ਰਿਹਾ ਔਰ ਵਿਭਾਗ ਦੀ ਵੀ ਲੁੱਟ ਕਰਵਾ ਰਿਹਾ।
ਵਿਭਾਗ ਦੇ ਕੋਲ, ਮਹਿਕਮੇ ਦੇ ਕੋਲ ਜਿਹੜੀਆਂ ਕੰਡਮ ਹੋ ਚੁੱਕੀਆਂ ਬੱਸਾਂ ਨੇ ਜਾਂ ਟਾਇਰ ਜਿਹੜੇ ਫਟਣ ਵਾਲੇ ਆ, ਉਹ ਟਾਇਰ ਪਵਾਉਣ ਦਾ ਵੀ ਪੈਸਾ ਨਹੀਂ ਬਚਿਆ।
ਫ੍ਰੀ ਸਫ਼ਰ ਦੇ ਜਿਹੜੇ ਪੈਸੇ ਆ, ਛੇ ਸੌ ਕਰੋੜ ਦੇ ਪਲੱਸ ਫ੍ਰੀ ਸਫ਼ਰ ਵਾਲਾ ਪੈਸਾ ਪਨਬੱਸ ਦਾ, ਇੰਨਾ ਪੀਆਰਟੀਸੀ ਦਾ, ਜਿਹੜੇ ਪੈਸੇ ਨਹੀਂ ਆ ਰਹੇ, ਜਿੰਦੀ ਵਜ੍ਹਾ ਨਾਲ ਹਰ ਮਹੀਨੇ ਤਨਖਾਹਾਂ ਵੀ ਡਿਲੇ ਹੋ ਰਹੀਆਂ, ਪਲੱਸ ਨਾਲ ਦੀ ਨਾਲ ਟਾਇਰ, ਸਪੇਅਰ ਪਾਰਟ ਤੇ ਨਵੀਆਂ ਬੱਸਾਂ ਪਾਉਣ ਦੀ ਘਾਟ ਵੱਡੇ ਪੱਧਰ ਤੇ ਚੱਲਦੀ ਪਈ ਆ। ਜਿਹੜਾ ਵੀ ਠੇਕੇਦਾਰ ਲਿਆਉਂਦਾ, ਪਹਿਲਾ ਠੇਕੇਦਾਰ ਗਿਆਰਾਂ ਬਾਰਾਂ ਕਰੋੜ ਰੁਪਈਆ ਲੈ ਕੇ ਭੱਜ ਗਿਆ, ਉਸ ਤੋਂ ਬਾਅਦ ਦੂਸਰਾ ਆਇਆ, ਉਹ ਵੀ ਸਾਡੀਆਂ ਸਿਕਿਉਰਿਟੀਆਂ ਲੈ ਕੇ ਭੱਜ ਗਿਆ। ਹੁਣ ਤੀਸਰਾ ਠੇਕੇਦਾਰ ਆਇਆ ਸੀ, ਤੀਸਰਾ ਠੇਕੇਦਾਰ ਵੀ ਇਸ ਮਹੀਨੇ ਤਨਖਾਹ ਪਾਉਣ ਤੋਂ ਜਵਾਬ ਦੇ ਗਿਆ, ਜਦ ਕਿ ਉਹਦਾ ਕੋਈ ਐਗਰੀਮੈਂਟ ਨਹੀਂ। ਬਿਨਾਂ ਐਗਰੀਮੈਂਟ ਤੋਂ ਡੇਢ ਡੇਢ ਲੱਖ ਰੁਪਈਆ ਲੈ ਕੇ ਭਰਤੀਆਂ ਕਰਾ ਰਹੇ ਆ। ਇਹੀ ਹੈੱਡ ਆਫਿਸ ਦੇ ਅਧਿਕਾਰੀ ਆ ਜਿਹੜੇ ਉਹ ਲਿਸਟਾਂ ਜਾਰੀ ਕਰਦੇ ਆ ਭਰਤੀ ਦੀਆਂ ਤੇ ਬਾਅਦ ਦੇ ਵਿੱਚ ਕਹਿ ਦਿੰਦੇ ਵੀ ਤੁਹਾਡਾ ਟੈਂਡਰ ਹੀ ਹੈ ਨਹੀਂ, ਠੇਕੇਦਾਰ ਨਾਲ ਅਸੀਂ ਕੀ ਕਰੀਏ। ਕਹਿ ਸਕਦੇ ਆ ਕਿ ਸਰਕਾਰ ਰਲ ਕੇ ਕਰਪਸ਼ਨ ਕਰ ਰਹੀ ਹੈ ਤੇ ਕਰਪਸ਼ਨ ਦੇ ਬੋਰਡ ਲਾ ਕੇ ਕਹਿ ਰਹੀ ਹੈ ਕਰਪਸ਼ਨ ਖਤਮ ਕੀਤੀ ਆ।
ਟਰਾਂਸਪੋਰਟ ਵਿਭਾਗ ਪੰਜਾਬ ਸੈਕਟਰ ਸਤਾਰਾਂ ਦੇ ਵਿੱਚ ਇਸ ਵਕਤ ਕੰਟਰੈਕਟ ਵਰਕਰ ਯੂਨੀਅਨ ਦੇ ਨੁਮਾਇੰਦੇ ਆ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ। ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਨਾਅਰੇਬਾਜ਼ੀ ਕਿਉਂ ਕੀਤੀ ਜਾ ਰਹੀ ਹੈ? ਔਰ ਇਹਨਾਂ ਸਾਰੇ ਕੰਟਰੈਕਟ ਵਰਕਰ ਯੂਨੀਅਨ ਦੇ ਨਾਲ, ਜਿਸ ਵਿੱਚ ਬੱਸ ਕੰਡਕਟਰ ਨੇ, ਜਿਸ ਵਿੱਚ ਡਰਾਈਵਰ ਨੇ, ਸਾਰੇ ਅੱਜ ਇਕੱਠੇ ਹੋ ਕੇ ਆਏ ਨੇ ਔਰ ਇੱਕ ਲੰਮੀ ਹੜਤਾਲ ਤੇ ਜਾਣ ਦਾ ਵੀ ਫੈਸਲਾ ਕੀਤਾ ਹੈ। ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਆਗੂਆਂ ਨਾਲ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਬਾਈ, ਤੁਸੀਂ ਦੱਸੋ ਪਹਿਲਾਂ ਸਭ ਤੋਂ ਕਿ ਇਹੋ ਜਿਹੀ ਕਿਹੜੀ ਨੌਬਤ ਆਈ ਕਿ ਤੁਹਾਨੂੰ ਇੱਥੇ ਆਉਣਾ ਪੈ ਗਿਆ?
ਬਿਲਕੁਲ, ਅਸੀਂ ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਆ, ਜਿਹੜੇ ਲੰਬੇ ਸਮੇਂ ਤੋਂ ਇਹਨਾਂ ਵਿਭਾਗਾਂ ਦੇ ਵਿੱਚ ਨੌਕਰੀਆਂ ਕਰਦੇ ਆ ਰਹੇ ਆ, ਪਰ ਲਗਾਤਾਰ ਸਾਡੇ ਕੱਚੇ ਮੁਲਾਜ਼ਮਾਂ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਜਦੋਂ ਵੀ ਸਰਕਾਰਾਂ ਕੋਲ ਮੰਗ ਕਰਦੇ ਹਾਂ ਵੀ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ ਤੇ ਸਾਡੇ ਜਿਹੜੇ ਮੁਲਾਜ਼ਮਾਂ ਨਾਲ ਸ਼ੋਸ਼ਣ ਹੋ ਰਿਹਾ ਉਹਨੂੰ ਬੰਦ ਕੀਤਾ ਜਾਵੇ।
ਤੁਸੀਂ ਅੱਜ ਪ੍ਰਦਰਸ਼ਨ ਕਰਨ ਲਈ ਇੱਥੇ ਆਏ ਸੀ, ਤੁਹਾਡੇ ਨਾਲ ਚੰਡੀਗੜ੍ਹ ਪੁਲਿਸ ਨੇ ਬਦਤਮੀਜ਼ੀ ਕੀਤੀ ਹੈ, ਕੀ ਕੀ ਕੀਤਾ?
ਬਿਲਕੁਲ, ਅਸੀਂ ਸ਼ਾਂਤਮਈ ਆਪਣਾ ਧਰਨਾ ਦੇਣ ਆਏ ਸੀ, ਜਿਹਦੇ 'ਚ ਅਸੀਂ ਲਗਭਗ ਪੰਦਰਾਂ ਦਿਨ ਪਹਿਲਾਂ ਆਪਣਾ ਇੱਕ ਮੰਗ ਪੱਤਰ ਨੋਟਿਸ ਭੇਜਿਆ ਕਿ ਸਾਡੀਆਂ ਆਹ ਮੰਗਾਂ ਨੇ, ਇਹਨਾਂ ਤੇ ਅਸੀਂ ਗੱਲਬਾਤ ਕਰਨੀ ਚਾਹੁੰਦੇ, ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ।
ਪਰ ਪ੍ਰਸ਼ਾਸਨ ਵੱਲੋਂ ਤੇ ਮੈਨੇਜਮੈਂਟ ਵੱਲੋਂ, ਸਰਕਾਰ ਵੱਲੋਂ ਕੋਈ ਵੀ ਠੋਸ ਮੀਟਿੰਗ ਬੁਲਾ ਕੇ ਸਾਡਾ ਮਸਲਾ ਹੱਲ ਨਹੀਂ ਕੀਤਾ ਗਿਆ। ਸਗੋਂ ਸ਼ੁੱਕਰਵਾਰ ਇੱਕ ਸਤਾਈ ਤਰੀਕ ਨੂੰ ਮੀਟਿੰਗ ਬੁਲਾ ਕੇ ਇੱਕ ਟਾਲ ਮਟੋਲ ਕੀਤਾ ਗਿਆ, ਜਿਹਦੇ ਰੋਸ ਦੇ ਵਿੱਚ ਅਸੀਂ ਅੱਜ ਸ਼ਾਂਤਮਈ ਧਰਨਾ ਦੇਣ ਆਏ ਸੀਗੇ, ਜਿਹਦੇ 'ਚ ਪੁਲਿਸ ਪ੍ਰਸ਼ਾਸਨ ਵੱਲੋਂ ਚੰਡੀਗੜ੍ਹ ਦੇ ਵੱਲੋਂ ਸਾਡੇ ਨਾਲ ਜਿਹੜੀ ਧੱਕੇਸ਼ਾਹੀ ਕੀਤੀ ਗਈ ਆ ਸ਼ੁਰੂ ਤੋਂ ਹੀ ਜਦੋਂ ਅਸੀਂ ਆਏ ਆ, ਉਹਦੇ ਰੋਸ ਦੇ ਵਿੱਚ ਸਾਨੂੰ ਮਜਬੂਰਨ ਜਿਹੜਾ ਖਰੜ ਅਤੇ ਜੀਰਕਪੁਰ ਬੰਦ ਕਰਨਾ ਪਿਆ। ਜੇਕਰ ਇਹ ਸਾਨੂੰ ਸ਼ਾਂਤਮਈ ਧਰਨਾ ਲਾ ਕੇ ਆਪਣੀ ਗੱਲਬਾਤ ਰੱਖਣ ਦਿੰਦੇ ਤੇ ਸ਼ਾਇਦ ਉਹ ਲੋਕਾਂ ਨੂੰ ਖੱਜਲ ਖੁਆਰੀ ਦਾ ਨਾ ਸਾਹਮਣਾ ਕਰਨਾ ਪੈਂਦਾ। ਉਸ ਤੋਂ ਬਾਅਦ ਮਜਬੂਰਨ ਹੋ ਕੇ ਅਸੀਂ ਇੱਥੇ ਧਰਨਾ ਲਾਇਆ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨੇ ਸਾਡੇ ਨੌਜਵਾਨਾਂ ਨਾਲ, ਸਾਡੇ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਕੀਤੀ ਆ। ਫਿਰ ਅਸੀਂ ਉਹਨਾਂ ਕੋਲ ਮੰਗ ਕੀਤੀ ਕਿ ਅਸੀਂ ਉਹ ਮੁਲਾਜ਼ਮ ਆ ਜਿਹੜੇ ਲਗਾਤਾਰ ਰੋਡਾਂ ਦੇ ਉੱਤੇ ਤੁਹਾਨੂੰ ਸਫ਼ਰ ਕਰਾਉਣੇ ਆ, ਕਿਉਂਕਿ ਪੰਜਾਹ ਸੀਟਾਂ ਵਾਲੀ ਬੱਸ ਦੇ ਵਿੱਚ ਸੌ ਸੌ ਸਵਾਰੀਆਂ ਨੂੰ ਸਫ਼ਰ ਕਰਾਉਣੇ ਆ। ਸੈਂਕੜੇ ਮੁਲਾਜ਼ਮ ਆ ਜਿਹੜੇ ਸਾਡੇ ਜਿਹੜੇ ਸੈਂਕੜੇ ਜਿਹੜੇ ਐਕਸੀਡੈਂਟ ਹਾਦਸਿਆਂ 'ਚ ਮੌਤਾਂ ਹੋ ਗਈਆਂ ਜਾਂ ਜਿਹੜੀਆਂ ਅਚਨਚੇਤ ਮੌਤਾਂ ਹੋ ਗਈਆਂ, ਉਹਨਾਂ ਦੇ ਪਰਿਵਾਰਾਂ ਨੂੰ ਲਾਭ ਦੇਣੇ ਵਿਭਾਗ ਦੀ ਠੇਕੇਦਾਰ ਦੀਆਂ ਜ਼ਿੰਮੇਵਾਰੀਆਂ ਨੇ। ਪਰ ਸੈਂਕੜੇ ਮੁਲਾਜ਼ਮਾਂ ਦੀਆਂ ਮੌਤਾਂ ਹੋਣ ਤੋਂ ਬਾਅਦ ਕਿਸੇ ਵੀ ਮੁਲਾਜ਼ਮ ਨੂੰ ਕੋਈ ਉਹਦਾ ਲਾਭ ਨਹੀਂ ਮਿਲਿਆ। ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਰੁਲਦੇ ਫਿਰਦੇ ਆ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਆ, ਉਹ ਲਗਾਤਾਰ ਪਰਿਵਾਰ ਜਿਹੜਾ ਵਾ ਉਹ ਯੂਨੀਅਨ ਕੋਲ ਰੋਸ ਕਰ ਰਿਹਾ ਡਿਪੂਆਂ ਦੇ ਵਿੱਚ ਆ ਕੇ। ਅਸੀਂ ਉਹੀ ਮੰਗਾਂ ਨੂੰ ਲੈ ਕੇ ਆਏ।
ਪਿਛਲੇ ਦਿਨਾਂ ਵਿੱਚ ਅਸੀਂ ਇੱਕ ਸੁਣਿਆ ਸੀ ਕਿ ਟਰਾਂਸਪੋਰਟ ਮਹਿਕਮੇ ਦੇ ਜਿਹੜੇ ਮੰਤਰੀ ਨੇ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬੱਸ ਅੱਡੇ ਜਿਹੜੇ ਆ ਉਹ ਵੀ ਪ੍ਰਾਈਵੇਟ ਕੰਟਰੈਕਟਰਸ ਨੂੰ ਦਿੱਤੇ ਜਾਣਗੇ। ਇਸ ਤਰ੍ਹਾਂ ਦੀਆਂ ਵੀ ਕੋਈ ਗੱਲਾਂ ਹੋ ਰਹੀਆਂ ਨੇ ਅੰਦਰ?
ਬਿਲਕੁਲ, ਸਰਕਾਰ ਨੇ ਜਦੋਂ ਸੱਤਾ 'ਚ ਆਉਣਾ ਸੀ ਤੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆਏ ਸੀ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੈ ਕੇ ਆਉਣ ਦੀਆਂ ਗੱਲਾਂ ਕਰਦੇ ਸੀ। ਲਗਾਤਾਰ ਸਾਡੇ ਵਿਭਾਗ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਬੱਸ ਸਟੈਂਡ ਠੇਕੇ ਤੇ, ਬੱਸਾਂ ਕਿਲੋਮੀਟਰ, ਮੁਲਾਜ਼ਮ ਜਿਹੜੇ ਨੌਜਵਾਨ ਨੇ ਉਹ ਠੇਕੇਦਾਰੀ ਰਾਹੀਂ ਭਰਤੀਆਂ। ਦੂਜੇ ਪਾਸੇ ਸੀਐਮ ਸਾਹਿਬ ਸਟੇਟਮੈਂਟਾਂ ਦੇ ਰਹੇ ਨੇ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਠੇਕੇਦਾਰੀ ਪ੍ਰਥਾ ਖਤਮ ਕਰਤੀ, ਜਿਹੜਾ ਠੇਕੇਦਾਰ ਲੁੱਟ ਕਰਦਾ, ਉਹੀ ਠੇਕੇਦਾਰ ਜਿਹੜੇ ਹਰਿਆਣੇ ਦਿੱਲੀ ਦੀਆਂ ਸਰਕਾਰਾਂ ਨੇ ਕੱਢਤੇ ਆ, ਉਹੀ ਸਾਡਾ ਸਰਕਾਰ ਪੰਜਾਬ ਦੀ, ਉਹੀ ਸਾਡਾ ਟਰਾਂਸਪੋਰਟ ਦਾ ਵਿਭਾਗ ਉਹਨਾਂ ਨੂੰ ਅਪਣਾ ਕੇ ਸਾਡੇ ਨੌਜਵਾਨਾਂ ਦਾ ਵੀ ਸ਼ੋਸ਼ਣ ਕਰਾ ਰਿਹਾ ਔਰ ਵਿਭਾਗ ਦੀ ਵੀ ਲੁੱਟ ਕਰਵਾ ਰਿਹਾ, ਜਿਹਦੇ ਰੋਸ 'ਚ ਅਸੀਂ ਪਹੁੰਚੇ ਸੀ।
ਇਸ ਗੱਲ ਵਿੱਚ ਕਿੰਨੀ ਸੱਚਾਈ ਹੈ ਜੀ ਕਿ ਵਿਭਾਗ ਦੇ ਕੋਲ, ਮਹਿਕਮੇ ਦੇ ਕੋਲ ਜਿਹੜੀਆਂ ਕੰਡਮ ਹੋ ਚੁੱਕੀਆਂ ਬੱਸਾਂ ਨੇ ਜਾਂ ਟਾਇਰ ਜਿਹੜੇ ਫਟਣ ਵਾਲੇ ਆ, ਉਹ ਟਾਇਰ ਪਵਾਉਣ ਦਾ ਵੀ ਪੈਸਾ ਨਹੀਂ ਬਚਿਆ?
ਬਿਲਕੁਲ ਜੀ, ਸਾਡੇ ਵਿਭਾਗ ਕੋਲੇ ਲਗਭਗ ਫ੍ਰੀ ਸਫ਼ਰ ਦੇ ਜਿਹੜੇ ਪੈਸੇ ਆ ਛੇ ਸੌ ਕਰੋੜ ਦੇ ਪਲੱਸ ਫ੍ਰੀ ਸਫ਼ਰ ਵਾਲਾ ਪੈਸਾ ਪਨਬਸ ਦਾ, ਇੰਨਾ ਪੀਆਰਟੀਸੀ ਦਾ, ਜਿਹੜੇ ਪੈਸੇ ਨਹੀਂ ਆ ਰਹੇ, ਜਿੰਦੀ ਵਜ੍ਹਾ ਨਾਲ ਹਰ ਮਹੀਨੇ ਤਨਖਾਹਾਂ ਵੀ ਡਿਲੇ ਹੋ ਰਹੀਆਂ, ਪਲੱਸ ਨਾਲ ਦੀ ਨਾਲ ਟਾਇਰ, ਸਪੇਅਰ ਪਾਰਟ ਤੇ ਨਵੀਆਂ ਬੱਸਾਂ ਪਾਉਣ ਦੀ ਘਾਟ ਵੱਡੇ ਪੱਧਰ ਤੇ ਚੱਲਦੀ ਪਈ ਆ। ਜਿਹੜਾ ਵੀ ਠੇਕੇਦਾਰ ਲਿਆਉਂਦਾ, ਪਹਿਲਾ ਠੇਕੇਦਾਰ ਗਿਆਰਾਂ ਬਾਰਾਂ ਕਰੋੜ ਰੁਪਈਆ ਲੈ ਕੇ ਭੱਜ ਗਿਆ, ਉਸ ਤੋਂ ਬਾਅਦ ਦੂਸਰਾ ਆਇਆ, ਉਹ ਵੀ ਸਾਡੀਆਂ ਸਿਕਿਉਰਟੀਆਂ ਲੈ ਕੇ ਭੱਜ ਗਿਆ। ਹੁਣ ਤੀਸਰਾ ਠੇਕੇਦਾਰ ਆਇਆ ਸੀ, ਤੀਸਰਾ ਠੇਕੇਦਾਰ ਵੀ ਇਸ ਮਹੀਨੇ ਤਨਖਾਹ ਪਾਉਣ ਤੋਂ ਜਵਾਬ ਦੇ ਗਿਆ, ਜਦ ਕਿ ਉਹਦਾ ਕੋਈ ਐਗਰੀਮੈਂਟ ਨਹੀਂ। ਬਿਨਾਂ ਐਗਰੀਮੈਂਟ ਤੋਂ ਡੇਢ ਡੇਢ ਲੱਖ ਰੁਪਈਆ ਲੈ ਕੇ ਭਰਤੀਆਂ ਕਰਾ ਰਹੇ ਆ। ਇਹੀ ਹੈੱਡ ਆਫਿਸ ਦੇ ਅਧਿਕਾਰੀ ਆ ਜਿਹੜੇ ਉਹ ਲਿਸਟਾਂ ਜਾਰੀ ਕਰਦੇ ਆ ਭਰਤੀ ਦੀਆਂ ਤੇ ਬਾਅਦ ਦੇ ਵਿੱਚ ਕਹਿ ਦਿੰਦੇ ਵੀ ਤੁਹਾਡਾ ਟੈਂਡਰ ਹੀ ਹੈ ਨਹੀਂ, ਠੇਕੇਦਾਰ ਨਾਲ ਅਸੀਂ ਕੀ ਕਰੀਏ। ਕਹਿਣ ਤੋਂ ਭਾਵ ਕਿਤੇ ਨਾ ਕਿਤੇ ਰਲੀ ਮਿਲੀ ਨਾਲ ਕਹਿ ਸਕਦੇ ਆ ਕਿ ਸਰਕਾਰ ਰਲ ਕੇ ਕਰਪਸ਼ਨ ਕਰ ਰਹੀ ਹੈ ਤੇ ਕਰਪਸ਼ਨ ਦੇ ਬੋਰਡ ਲਾ ਕੇ ਕਹਿ ਰਹੀ ਹੈ ਕਰਪਸ਼ਨ ਖਤਮ ਕੀਤੀ ਆ। ਦੂਸਰੇ ਪਾਸੇ ਸਪਸ਼ਟ ਆ ਕਿ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੋਂ ਜਾਂ ਠੇਕੇਦਾਰ ਬਾਹਰ ਕੱਢਣ ਤੋਂ ਭੱਜ ਰਹੀ ਆ, ਜਿਸ ਵਜ੍ਹਾ ਨਾਲ ਸਾਨੂੰ ਅੱਜ ਧਰਨਾ ਦੇਣਾ ਪੈ ਰਿਹਾ।
ਜਿਹੜੇ ਵੱਡੇ ਵੱਡੇ ਠੇਕੇਦਾਰਾਂ ਤੋਂ ਤੁਹਾਡੀ ਭਰਤੀ ਕਰਵਾਈ ਜਾਂਦੀ ਹੈ ਕੱਚੇ ਤੌਰ ਦੇ ਉੱਤੇ, ਉਹ ਠੇਕੇਦਾਰਾਂ ਉੱਤੇ ਲਗਾਮ ਕੱਸਣ ਲਈ ਜਾਂ ਉੱਤੇ ਚੈੱਕ ਐਂਡ ਬੈਲੈਂਸ ਰੱਖਣ ਲਈ ਸਰਕਾਰ ਕੋਲ ਕੋਈ ਉਹ ਨਹੀਂ ਹੈ, ਸਿਸਟਮ ਨਹੀਂ ਹੈ?
ਬਿਲਕੁਲ ਨਹੀਂ ਜੀ, ਸਰਕਾਰ ਲਗਾਤਾਰ ਉਹਨਾਂ ਨੂੰ ਸ਼ਹਿ ਦੇ ਰਹੀ ਹੈ। ਅਸੀਂ ਦੋ ਬਾਈ ਦੇ ਵਿੱਚ ਸ਼ਿਕਾਇਤ ਕੀਤੀ, ਫਿਰ ਤੇਈ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਕੋਲ ਸ਼ਿਕਾਇਤ ਕੀਤੀ। ਉਸ ਸਮੇਂ ਵੀ ਸਾਡੇ ਟਰਾਂਸਪੋਰਟ ਮਿਨਿਸਟਰ ਨੇ ਵੀ ਇਹ ਵੀ ਸ਼ਬਦ ਕਹੇ ਕਿ ਤੁਸੀਂ ਆਈਪੀਐਸ ਅਧਿਕਾਰੀਆਂ ਦੀਆਂ ਸ਼ਿਕਾਇਤਾਂ ਕਿਉਂ ਕਰਦੇ ਹੋ? ਸਾਡਾ ਈਪੀਐਫ ਚਾਰ ਮਹੀਨਿਆਂ ਦਾ ਲੈ ਕੇ ਠੇਕੇਦਾਰ ਭੱਜ ਗਿਆ, ਜਿਹੜਾ ਪੰਜ ਛੇ ਕਰੋੜ ਰੁਪਈਆ ਸੀ। ਉਹਦੇ ਤੇ ਲਗਾਮ ਤਾਂ ਕੀ ਕੱਸਣੀ, ਉਹਨੂੰ ਖੁੱਲ੍ਹ ਦੇ ਦਿੱਤੀ ਕਿ ਉਹ ਪੰਜ ਛੇ ਕਰੋੜ ਲੈ ਕੇ ਭੱਜ ਜੇ। ਨਵੇਂ ਠੇਕੇਦਾਰ ਵੀ ਉਸੇ ਤਰੀਕੇ ਨਾਲ ਜਾ ਰਹੇ ਆ। ਸੋ ਸਾਡੇ ਮੁਲਾਜ਼ਮ ਜਿਹੜੇ ਪੁਰਾਣੇ ਆ, ਉਹਨਾਂ ਨੂੰ ਛੋਟੀਆਂ-ਛੋਟੀਆਂ ਗਲਤੀਆਂ ਨਾਲ ਕੱਢਿਆ ਜਾ ਰਿਹਾ ਤੇ ਨਵੇਂ ਨੌਜਵਾਨਾਂ ਦਾ ਸ਼ੋਸ਼ਣ ਕਰਕੇ ਉਹਨਾਂ ਨੂੰ ਗਿਆਰਾਂ ਬਾਰਾਂ ਹਜ਼ਾਰ ਰੁਪਏ ਤਨਖਾਹ ਦੇ ਉੱਤੇ ਡੇਢ ਲੱਖ ਰੁਪਏ ਤੱਕ ਰਿਸ਼ਵਤ ਲੈ ਕੇ ਭਰਤੀ ਕੀਤਾ ਰਿਹਾ, ਜਿਹਦੇ ਪ੍ਰੂਫ ਟਰਾਂਸਪੋਰਟ ਮਿਨਿਸਟਰ ਵਿਜੀਲੈਂਸ ਨੂੰ ਜਾਂ ਅਸੀਂ ਆਪਣੇ ਅਧਿਕਾਰੀਆਂ ਨੂੰ ਦੇ ਚੁੱਕੇ, ਆਡੀਓ ਵੀਡੀਓ ਰਿਕਾਰਡਿੰਗਾਂ, ਇੱਥੋਂ ਤੱਕ ਕਿ ਐਫੀਡੇਵਿਟ ਲੈ ਕੇ ਵੀ ਅਸੀਂ ਦੇ ਚੁੱਕੇ ਹਾਂ। ਪਰੰਤੂ ਨਾ ਤਾਂ ਉਹ ਭਰਤੀ ਰੁਕ ਰਹੀ ਆ, ਨਾ ਉਹ ਠੇਕੇਦਾਰ ਤੇ ਜਾਂ ਕਰਪਸ਼ਨ ਕਰਨ ਵਾਲੇ ਅਧਿਕਾਰੀਆਂ ਤੇ ਜਾਂ ਕਹਿ ਸਕਦੇ ਕਰਮਚਾਰੀਆਂ ਤੇ ਕੋਈ ਕਾਰਵਾਈ ਹੋ ਰਹੀ ਆ। ਸੋ ਇੱਥੋਂ ਸਪਸ਼ਟ ਆ ਕਿ ਸਰਕਾਰ ਜਿਹੜੀ ਉਹ ਕਿਤੇ ਨਾ ਕਿਤੇ ਰਲ ਕੇ ਖੇਡਦੀ ਪਈ ਆ।
ਤੇ ਟਰਾਂਸਪੋਰਟ ਮੰਤਰੀ ਦਾ ਸਟੈਂਡ ਕੀ ਹੈ ਇਸ ਸਾਰੇ ਮਾਮਲੇ 'ਚ? ਤੁਸੀਂ ਕਦੇ ਕੋਸ਼ਿਸ਼ ਕੀਤੀ ਕਿ ਉਹਨਾਂ ਨਾਲ ਸਿੱਧੇ ਬੈਠ ਕੇ ਗੱਲ ਹੀ ਕਰ ਲਈਏ?
ਸਾਡੀਆਂ ਟਰਾਂਸਪੋਰਟ ਮੰਤਰੀ ਨਾਲ ਲਗਭਗ ਪੈਂਤੀ ਤੋਂ ਚਾਲੀ ਮੀਟਿੰਗਾਂ ਇਸ ਤਿੰਨ ਸਾਲਾਂ ਦੇ ਵਿੱਚ ਹੋ ਚੁੱਕੀਆਂ। ਹਰ ਮੀਟਿੰਗ 'ਚ ਉਹ ਸਾਡੇ ਅਧਿਕਾਰੀਆਂ ਨੂੰ ਸਾਡੇ ਸਾਹਮਣੇ ਕਹਿ ਦਿੰਦੇ ਕਿ ਇਹਨਾਂ ਦਾ ਮਸਲਾ ਹੱਲ ਕਰੋ। ਜਿਹੜਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜਾਂ ਠੇਕੇਦਾਰ ਕੱਢਣ ਵਾਲੀ ਗੱਲ ਆ, ਉਹ ਗੱਲ ਸਾਡੀ ਸੈਂਟ ਕਹਿ ਸਕਦੇ ਕਿ ਜਿਹੜੀ ਸਬ ਕਮੇਟੀ ਬਣੀ ਆ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਕਮੇਟੀ ਬਣਾਤੀ ਸੀ ਵੀ ਇੱਕ ਮਹੀਨੇ 'ਚ ਜਿਹੜਾ ਫੈਸਲਾ ਉਹ ਕੀਤਾ ਜਾਵੇ, ਪਰੰਤੂ ਇੱਕ ਮਹੀਨਾ ਬੀਤ ਗਿਆ, ਜੁਲਾਈ ਮਹੀਨਾ ਦੁਬਾਰਾ ਆ ਗਿਆ, ਦੋ ਹਜ਼ਾਰ ਚੌਵੀ ਦੀ ਜੁਲਾਈ ਦੀ ਗੱਲ ਆ, ਇੱਕ ਸਾਲ ਹੋ ਚੱਲਿਆ, ਹੁਣ ਤੱਕ ਨਾ ਤਾਂ ਕੋਈ ਕੱਚਾ ਮੁਲਾਜ਼ਮ ਪੱਕਾ ਕੀਤਾ ਗਿਆ। ਜਦੋਂ ਪੱਕੇ ਕਰਨ ਦੀ ਗੱਲ ਕਰਦੇ ਤੇ ਮਾਣਯੋਗ ਟਰਾਂਸਪੋਰਟ ਮਿਨਿਸਟਰ ਵੀ ਕਹਿੰਦੇ ਵੀ ਇਹ ਮੁੱਖ ਮੰਤਰੀ ਦਾ ਫੈਸਲਾ। ਜਦੋਂ ਥੱਲੜੇ ਪੱਧਰ ਦੀਆਂ ਮੰਗਾਂ ਜਾਂ ਠੇਕੇਦਾਰ ਬਾਹਰ ਕੱਢਣ ਦੀ ਜਾਂ ਠੇਕੇਦਾਰ ਤੇ ਕਾਰਵਾਈ ਦੀ ਗੱਲ ਕਰਦੇ ਆ ਤਾਂ ਉਹ ਅਧਿਕਾਰੀਆਂ ਨੂੰ ਕਹਿ ਦਿੰਦੇ ਤੇ ਅਧਿਕਾਰੀ ਬਾਅਦ ਦੇ ਵਿੱਚ ਪੱਲਾ ਝਾੜ ਦਿੰਦੇ ਆ ਕਿ ਟਰਾਂਸਪੋਰਟ ਮਿਨਿਸਟਰ ਕੋਲ ਫਾਈਲ ਆ, ਮਿਨਿਸਟਰ ਸਾਈਨ ਕਰੂਗਾ ਤੇ ਤਾਂ ਆਂਗਾ। ਕਿਤੇ ਨਾ ਕਿਤੇ ਸਪਸ਼ਟ ਆ ਕਿ ਦੋਹਰੀ ਨੀਤੀ ਅਪਣਾਈ ਜਾ ਰਹੀ ਹੈ, ਜਿਹਦੇ 'ਚ ਮੁਲਾਜ਼ਮਾਂ ਦਾ ਲਗਾਤਾਰ ਪਿਛਲੇ ਤਿੰਨ ਸਾਲ ਤੋਂ ਜਦੋਂ ਤੋਂ ਇਹ ਸਰਕਾਰ ਆਈ ਉਸ ਤੋਂ ਪਹਿਲਾਂ ਵੀ ਸ਼ੋਸ਼ਣ ਹੁੰਦਾ ਪਿਆ ਤੇ ਹੁਣ ਉਸ ਤੋਂ ਵੱਧ ਸ਼ੋਸ਼ਣ ਹੋ ਰਿਹਾ, ਜਿਹਦੇ ਵਿਰੁੱਧ ਅੱਜ ਹੈੱਡ ਹਾਊਸ ਦੇ ਗੇਟ ਅੱਗੇ ਸਾਡਾ ਧਰਨਾ ਜਾਰੀ ਹੈ ਜੀ।
ਇਹ ਜਿੰਨੀ ਵੱਡੀ ਗਿਣਤੀ 'ਚ ਇੱਥੇ ਸਾਰੇ ਮੁਲਾਜ਼ਮ ਆਏ ਨੇ, ਚਾਹੇ ਉਹ ਕੰਡਕਟਰ ਨੇ, ਡਰਾਈਵਰ ਨੇ, ਹੋਰ ਕੋਈ ਕੰਮਾਂ ਦੇ ਵਿੱਚ ਸਹਿਯੋਗ ਦੇਣ ਵਾਲੇ ਨੇ, ਕਿੰਨੀ ਗਿਣਤੀ ਬਣਦੀ ਹੈ ਪੰਜਾਬ ਦੇ ਇਹਨਾਂ ਵਰਕਰਾਂ ਦੀ?
ਬਿਲਕੁਲ, ਪੂਰੇ ਪੰਜਾਬ ਦੇ ਵਿੱਚ ਅਸੀਂ ਅੱਠ ਹਜ਼ਾਰ ਮੁਲਾਜ਼ਮਾਂ ਨੂੰ ਲੀਡ ਕਰਦੇ ਹਾਂ। ਅੱਜ ਇੱਥੇ ਲਗਭਗ ਅਸੀਂ ਅੱਠ ਸੌ ਦੇ ਮੁਲਾਜ਼ਮਾਂ ਦੀ ਕਰੀਬ ਦੀ ਜਿਹੜੀ ਗਿਣਤੀ ਆ ਉਹ ਲੈ ਕੇ ਪਹੁੰਚੇ ਹਾਂ। ਇਹ ਸਿਰਫ ਇੱਕ ਅਸੀਂ ਟ੍ਰੇਲਰ ਦੇ ਤੌਰ ਤੇ ਸ਼ਾਂਤਮਈ ਧਰਨਾ ਦੇਣ ਆਏ ਸੀ, ਕੋਈ ਅਸੀਂ ਰੋਸ ਮੁਜ਼ਾਹਰਾ ਜਾਂ ਕੋਈ ਉਹ ਨਹੀਂ ਸੀ ਕਰਨ ਆਏ, ਹੜਤਾਲ ਨਹੀਂ ਸੀ ਕਰਨ ਆਏ। ਅਸੀਂ ਇਹਨਾਂ ਨੂੰ ਚੇਤਾਵਨੀ ਦੇਣ ਆਏ ਸੀ ਵੀ ਆਹ ਸਾਡੀਆਂ ਮੰਗਾਂ ਨੇ, ਆਹ ਮਜਬੂਰੀਆਂ ਮੁਸ਼ਕਲਾਂ ਨੇ, ਤਾਂ ਕਰਕੇ ਜਿੰਨੇ ਮੁਲਾਜ਼ਮ ਨੇ ਖਫਾ ਹੋ ਕੇ ਤੁਹਾਡੇ ਦਫ਼ਤਰ ਪਹੁੰਚੇ ਨੇ ਕਿ ਇਹਨਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾਵੇ। ਪਰ ਸਾਡੀਆਂ ਮੰਗਾਂ ਦਾ ਹੱਲ ਕਰਨ ਦੀ ਬਜਾਏ ਮੈਨੇਜਮੈਂਟ ਨੇ, ਪ੍ਰਸ਼ਾਸਨ ਨੇ ਆਪਣੇ ਜ਼ੋਰ ਨਾਲ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਜਿੱਥੇ ਸਾਡੀ ਯੂਨਿਟੀ ਦੀ ਏਕਤਾ ਨੂੰ ਵੇਖਦੇ ਹੋਏ ਅਸੀਂ ਆਪਣਾ ਧਰਨਾ ਲਾਉਣ ਦੇ ਵਿੱਚ ਸਫਲ ਹੋਏ ਹਾਂ। ਇਸੇ ਤਰ੍ਹਾਂ ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਨੌ, ਦਸ, ਗਿਆਰਾਂ ਜੁਲਾਈ ਦੀ ਹੜਤਾਲ ਕਰਕੇ ਮੁਕੰਮਲ ਪੰਜਾਬ 'ਚ ਚੱਕਾ ਜਾਮ ਕਰਕੇ ਦਸ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਚੰਡੀਗੜ੍ਹ ਪੱਕਾ ਧਰਨਾ ਲਾ ਕੇ ਆਪਣੀਆਂ ਮੰਗਾਂ ਮਨਵਾਉਣ ਲਈ ਪਹੁੰਚਾਂਗੇ।
ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ, ਚਾਹੇ ਉਹ ਪੀਆਰਟੀਸੀ ਹੋਵੇ, ਪੰਜਾਬ ਰੋਡਵੇਜ, ਪਨਬੱਸ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਟਰਾਂਸਪੋਰਟ ਵਿਭਾਗ ਪੰਜਾਬ ਦੇ ਸਾਹਮਣੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਮੁਲਾਜ਼ਮ ਇਕੱਠੇ ਹੋਏ ਨੇ, ਜਿੱਥੇ ਇਹ ਫਲੈਕਸ ਲੈ ਕੇ ਵੀ ਇੱਥੇ ਪਹੁੰਚੇ ਹੋਏ ਨੇ ਕਿ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਪਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਨੌ, ਦਸ, ਗਿਆਰਾਂ ਨੂੰ ਜੇਕਰ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਹੋ ਜਾਵੇਗਾ ਤਾਂ ਉਸ ਤੋਂ ਬਾਅਦ ਕਿੰਨਾ ਵੱਡਾ ਅਸਰ ਪੈਣਾ ਹੈ ਪੰਜਾਬ ਦੇ ਖਜ਼ਾਨੇ ਉੱਤੇ, ਇਹ ਸਰਕਾਰ ਜਾਣਦੀ ਹੈ। ਪਰ ਇਹਨਾਂ ਮੁਲਾਜ਼ਮਾਂ ਦਾ ਦਾਅਵਾ ਹੈ ਕਿ ਸਾਨੂੰ ਕੁਝ ਕਿਹਾ ਜਾਂਦਾ ਹੈ, ਠੇਕੇਦਾਰਾਂ ਦੇ ਜ਼ਰੀਏ ਸਾਡਾ ਸ਼ੋਸ਼ਣ ਹੋ ਰਿਹਾ ਹੈ, ਕਰੋੜਾਂ ਦੀ ਲੁੱਟ ਹੋ ਰਹੀ ਹੈ। ਤਾਂ ਟਰਾਂਸਪੋਰਟ ਮਹਿਕਮਾ ਕਦੋਂ ਇਸ ਲੁੱਟ ਨੂੰ ਖਤਮ ਕਰਦਾ ਹੈ, ਇਹ ਤਾਂ ਹੁਣ ਮਹਿਕਮੇ ਦੇ ਅਧਿਕਾਰੀਆਂ ਉੱਤੇ, ਮੰਤਰੀ ਉੱਤੇ ਤੇ ਮੁੱਖ ਮੰਤਰੀ ਦੇ ਉੱਤੇ ਨਿਰਭਰ ਕਰਦਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.